ਮੇਰੇ ਦਿਲ ਦੀਆਂ ਕਹਿੰਦਾ ਏ ਪੂਦਨਾ, ਹਾਏ ਪੂਦਨਾ, ਹਾਏ ਪੂਦਨਾ, ਹਾਏ ਪੂਦਨਾ।
ਪਟਾਕਾ।
ਤੇ ਸਾਡੀ ਏਜ ਗਰੁੱਪ ਦੀ ਕਹਾਣੀ ਹੈ ਔਰ ਅ, ਬਹੁਤ ਹੀ ਖੂਬਸੂਰਤ ਫਿਲਮ ਬਣੀ ਹੈ। ਦੇਖੋ ਜੀ, ਇਹ ਫਿਲਮ ਪਹਿਲਾਂ ਮਰਾਠੀ ਚ ਬਣ ਚੁੱਕੀ ਹੈ, ਜਿਹੜੀ ਕਿ ਮਾਧੁਰੀ ਜੀ ਸਾਡੇ ਜਿਹੜੇ ਪ੍ਰੋਡਿਊਸਰ ਹੈ, ਉਹਨਾਂ ਨੇ ਪਹਿਲਾਂ ਬਣਾਈ ਸੀਗੀ ਤੇ ਉਹ ਬਹੁਤ ਹੀ ਲਿਮਿਟਿਡ ਬਜਟ ਦੀ ਫਿਲਮ ਸੀ, ਪਰ ਉਹਨੇ ਕਰੋੜਾਂ ਦਾ ਬਿਜ਼ਨਸ ਕੀਤਾ। ਇਹ ਹਰ ਔਰਤ ਦੀ ਕਹਾਣੀ ਹੈ, ਉਹਦੀ ਜ਼ਿੰਦਗੀ 'ਚ ਕਿੰਨੀਆਂ ਪ੍ਰੋਬਲਮਸ ਆਉਂਦੀਆਂ, ਉਹ ਕਿੱਦਾਂ ਉਹਨੂੰ ਫੇਸ ਕਰਦੀ ਹੈ, ਉਹ ਕੀ ਅ, ਸਮਾਜ ਤੋਂ ਐਕਸਪੈਕਟ ਕਰਦੀ ਹੈ, ਕੀ ਆਪਣੀ ਫੈਮਿਲੀ ਤੋਂ ਐਕਸਪੈਕਟ ਕਰਦੀ ਹੈ। ਤੇ ਅਮ, ਅ, ਇਹਦੇ 'ਚ ਇਹ ਨਹੀਂ ਹੈ ਕਿ ਸਿਰਫ ਕੋਈ ਰੋਣਾ ਧੋਣਾ। ਤੁਹਾਨੂੰ ਜਿੱਦਾਂ ਕਿ ਲੱਗ ਰਿਹਾ ਹੋਣਾ ਕਿ ਬੜਾ ਕਲਰਫੁਲ ਪੋਸਟਰ ਹੈ, ਤੇ ਪਹਿਲਾਂ ਤਾਂ ਕਾਮੇਡੀ ਤੋਂ ਸਟਾਰਟ ਹੁੰਦਾ, ਬਹੁਤ ਹੀ ਐਂਟਰਟੇਨਿੰਗ ਹੈ, ਗਿੱਧਾ ਹੈ, ਪੰਜਾਬੀ ਕਲਚਰ ਹੈ, ਸਭ ਕੁਝ ਹੈ, ਪਰ ਇਹ ਫਿਲਮ ਇੱਕ ਮੈਸੇਜ ਦੇ ਕੇ ਜਾਏਗੀ ਸਾਰਿਆਂ ਨੂੰ, ਅਹ, ਆਦਮੀਆਂ ਨੂੰ ਵੀ ਔਰ ਔਰਤਾਂ ਨੂੰ ਵੀ। ਮੈਨੂੰ ਲੱਗਦਾ ਕਿ ਹਰ ਫੈਮਿਲੀ ਮੈਂਬਰ ਨੂੰ, ਹਰ ਇਨਸਾਨ ਨੂੰ ਇਹ ਸਮਾਜਿਕ ਫਿਲਮ ਹੈ, ਦੇਖਣੀ ਚਾਹੀਦੀ ਹੈ। ਇਹਦੇ ਵਿੱਚ ਕੋਈ ਵਲਗੈਰਿਟੀ ਔਰ ਕੋਈ ਚੀਪਨੈਸ ਨਹੀਂ।
ਮੈਮ, ਫਿਲਮ ਸੀਗਾ, ਫਿਲਮ ਅ, ਗਾਣੇ ਦਾ ਨਾਮ ਸੀਗਾ ਵੀ ਬੜਾ ਕਰਾਰਾ ਪੁਦਨਾ ਵਿੱਚ ਗਾਣਾ ਆਇਆ ਸੀਗਾ ਔਰ ਅੱਜ ਫਿਲਮ ਦੇ ਵਿੱਚ ਕਨਵਰਟ ਹੈ।
ਹਾਂਜੀ।
ਕੀ ਲੱਗਦਾ ਤੁਹਾਨੂੰ ਵੀ ਕਿਸ ਤਰ੍ਹਾਂ ਦੇ ਸਰੋਤ ਹੋਣਗੇ ਜੇ ਦੇਖਣ ਆਣਗੇ?
ਦੇਖੋ ਜੀ, ਇਹ ਬੜਾ ਕਰਾਰਾ ਪੂਦਨਾ ਆਇਆ ਸੀ, ਬਹੁਤ ਹਿੱਟ ਹੋਇਆ ਸੀਗਾ Song। ਇਦਾਂ ਹੀ ਸਾਡੀ ਫਿਲਮ ਹਿੱਟ ਹੋਏਗੀ। ਜਿੱਦਾਂ ਮੇਰਾ ਜੋ ਐਕਸਪੀਰੀਅੰਸ ਕਹਿੰਦਾ, ਜਿੰਨੇ ਸਾਲ ਤੋਂ ਮੈਂ ਕੰਮ ਕਰ ਰਹੀ ਹਾਂ ਫਿਲਮ ਇੰਡਸਟਰੀ 'ਚ, ਤੇ ਵੈਸੇ ਤਾਂ ਹਰ ਐਕਟਰ ਆ ਕੇ ਕਹਿੰਦਾ ਜੀ ਇਹ ਤਾਂ ਅਲੱਗ ਤਰ੍ਹਾਂ ਦੀ ਫਿਲਮ ਹੈ। ਤੁਸੀਂ ਹ- ਬਹੁਤ ਵਾਰ ਸੁਣਿਆ ਹੋਣਾ, ਇਹ ਤਾਂ ਅਲੱਗ ਤਰ੍ਹਾਂ ਦੀ ਫਿਲਮ ਹੈ, ਪਰ ਇਹ ਡੈਫੀਨੇਟਲੀ ਇੱਕ ਅਲੱਗ ਤਰ੍ਹਾਂ ਦੀ ਫਿਲਮ ਹੈ। ਜੇ ਫਿਲਮ ਚੱਲਦੀ ਹੈ ਤੇ ਪੰਜਾਬੀ ਫਿਲਮ ਇੰਡਸਟਰੀ 'ਚ ਇੱਕ ਹਿਸਟਰੀ ਕ੍ਰੀਏਟ ਕਰੇਗੀ ਕਿ ਇੱਕ ਡਿਫਰੈਂਟ ਤਰ੍ਹਾਂ ਦਾ ਟ੍ਰੈਂਡ ਸਟਾਰਟ ਹੋਏਗਾ ਕਿ ਅਹ, ਮਤਲਬ ਐਦਾਂ ਕਿਹਾ ਜਾਂਦਾ ਨਾ ਕਿ ਇੱਕ ਹੀਰੋ ਹੋਣਾ ਚਾਹੀਦਾ, ਇੱਕ ਹੀਰੋਇਨ ਹੋਣੀ ਚਾਹੀਦੀ ਕਿ ਇਹ ਐਦਾਂ ਨਾ। ਪਰ ਹੁਣ ਤਾਂ ਖੈਰ ਪੰਜਾਬੀ ਇੰਡਸਟਰੀ ਬਹੁਤ ਚੇਂਜ ਹੋ ਗਈ, ਹੁਣ ਹੀਰੋਇਨ ਓਰੀਐਂਟਡ ਸਬਜੈਕਟਸ ਵੀ ਬਣੇ ਹੈ, ਪਰ ਉਹਦੇ 'ਚ ਆਦਮੀਆਂ ਦੀ ਬਹੁਤ ਇੰਪੋਰਟੈਂਸ ਰਹੀ ਹੈ। ਸੇਮ ਓਨੇ ਹੀ ਲੈਵਲ ਤੇ ਉਹਨੂੰ ਹੀਰੋ ਵੀ ਰਿਹਾ, ਪਰ
ਬੜਾ ਕਰਾਰਾ ਪੁਦਨਾ ਫਿਲਮ ਦਾ ਨਾਂ ਹੈ।
ਹਾਂਜੀ।
ਮੇਰੀ ਸਟੋਰੀ ਕਿਵੇਂ ਰਿਲੇਟ ਕਰਦੇ ਹੋ ਨਾਂ ਨਾਲ ਸਟੋਰੀ? ਉਹ ਤੁਸੀਂ ਕਿਹਾ ਐਂਟਰਟੇਨਮੈਂਟ ਹੈ, ਇਹਦੇ ਪੰਜ ਕੋਈ ਰਿਲੇਟ ਹੈ, ਰਿਲੇਸ਼ਨਸ਼ਿਪ ਹੈ ਨਾਮ ਤੇ ਸਟੋਰੀ ਨਾਲ?
ਬਿਲਕੁਲ, ਬਿਲਕੁਲ ਹੈ। ਬੜਾ ਕਰਾਰਾ ਪੂਦਨਾ, ਪੂਦਨਾ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਪੰਜਾਬੀ ਆ, ਪੁਦੀਨੇ ਨੂੰ ਪੂਦਨਾ ਕਹਿੰਦੇ। ਪੁਦੀਨੇ ਦੀ ਬਣਦੀ ਚਟਨੀ ਖੱਟੀ ਮਿੱਠੀ, ਵਿੱਚ ਆਮਚੂਰ ਪੈਂਦਾ ਹੈ, ਵਿੱਚ ਪਿਆਜ਼ ਪੈਂਦਾ ਹੈ, ਮਿਰਚਾਂ ਪੈਂਦੀਆਂ, ਉਹਦੇ ਖੱਟੀ ਮਿੱਠੀ ਇੱਕ ਚਟਨੀ ਬਣਦੀ ਹੈ।
ਸਾਡੀ ਫਿਲਮ ਵੀ ਇਹ ਚਟਨੀ ਦੀ ਤਰ੍ਹਾਂ ਹੀ ਹੈ, ਬਹੁਤ ਹੀ ਸਾਰੇ ਫਲੇਵਰਸ ਨੇ ਇਹਦੇ ਵਿੱਚ ਤੇ ਬਹੁਤ ਹੀ ਮਜ਼ੇਦਾਰ ਹੈ। ਜਦੋਂ ਤੁਸੀਂ ਦੇਖੋਗੇ, ਤੁਹਾਨੂੰ ਮਜ਼ਾ ਆ ਜਾਏਗਾ।
ਇਹ ਚਟਨੀ ਰੋਟੀ ਨਾਲ ਖਾਣ ਵਾਲੀ ਕਿ ਸਮੋਸੇ ਨਾਲ?
ਕਿਸੇ ਨਾਲ ਵੀ ਖਾ ਲਓ, ਮਜ਼ਾ ਆਉਂਦਾ ਹੈ।
ਤੁਹਾਨੂੰ ਹੀਰੋ ਲੱਭਿਆ ਨਹੀਂ ਕਿ ਤੁਸੀਂ ਚਾਹੁੰਦੇ?
ਅਸੀਂ ਹੀਰੋ ਤੋਂ ਘੱਟ ਹੈ? ਅਸੀਂ ਆਪ ਹੀ ਹੀਰੋ ਹੈ ਜੀ।
ਟੈਂਡੈਂਸੀ ਬਣੀ ਹੈ ਇੰਡੀਅਨ ਫਿਲਮਾਂ ਦੀ ਕਿ ਹੀਰੋ ਜ਼ਰੂਰ ਚਾਹੀਦਾ ਹੈ, ਚਾਹੇ ਉਹ ਹਾਸੀ ਕਲਾਕਾਰ ਹੋਵੇ ਜਾਂ ਮੇਨ ਲੀਡ ਕਲਾਕਾਰ ਹੋਵੇ। ਤੁਹਾਨੂੰ ਲੱਗਦਾ ਹੈ ਕਿ ਇਹ ਜਿੰਨੀਆਂ ਵੀ ਹੀਰੋਇਨਾਂ ਨੇ, ਉਹ ਟੈਂਡੈਂਸੀ ਨੂੰ ਖਤਮ ਕਰ
ਦੇਖੋ ਜੀ, ਸਾਡੀ ਫਿਲਮ ਦਾ ਸਬਜੈਕਟ ਹੀਰੋ ਹੈ। ਸਾਡਾ ਹੀਰੋ ਸਾਡੀ ਫਿਲਮ ਦਾ ਸਬਜੈਕਟ ਹੈ ਔਰ ਹੁਣ ਉਹ ਟਾਈਮ ਨਹੀਂ ਰਿਹਾ ਜਿੱਦਾਂ ਹੁਣ ਤਾਂ ਜਿੱਦਾਂ ਵੈਬ ਸੀਰੀਜ਼ ਵਗੈਰਾ ਬਣ ਰਹੀਆਂ, ਉਹਦੇ 'ਚ ਹੁਣ ਅ, ਕੋਈ ਵੀ ਏਜ ਗਰੁੱਪ ਦਾ ਹੀਰੋ ਹੋ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਹੁਣ ਉਹ ਕੋਈ ਪੱਚੀ ਸਾਲ ਦਾ ਹੀਰੋ ਹੋਣਾ ਚਾਹੀਦਾ ਜਾਂ ਛੱਬੀ ਸਾਲ ਦਾ ਹੀਰੋ ਹੋਣਾ ਚਾਹੀਦਾ। ਕਹਾਣੀ ਹੀਰੋ ਹੁੰਦੀ ਹੈ ਅੱਜ ਕੱਲ੍ਹ। ਤਾਂ ਇਹ ਸਾਡੀ ਫਿਲਮ ਜਿਹੜੀ ਹੈ, ਉਹਦਾ ਸਬਜੈਕਟ ਬਹੁਤ ਹੀ ਕਮਾਲ ਹੈ ਔਰ ਉਹ ਸਾਡਾ ਹੀਰੋ ਹੈ।
ਇਹਦੀ ਸ਼ੂਟਿੰਗ ਕਿੱਥੇ ਹੋਈ ਜ਼ਿਆਦਾ, ਕਿੰਨੇ ਦੇ ਟਾਈਮ ਤੇ ਬਣੀ ਹੈ?
तो इसका जवाब मैं दूंगी।
ਹਾਂਜੀ।